ਖਨੌਰੀ ਬਾਰਡਰ ਦੇ ਲਈ ਰਵਾਨਾ ਹੋਏ SKM ਦੇ ਆਗੂ। ਤਾਂ ਹੁਣੇ ਹੁਣੇ ਜਾਣਕਾਰੀ ਸਾਹਮਣੇ ਆਈ ਹੈ ਕਿ ਖਨੌਰੀ ਬਾਰਡਰ ਦੇ ਲਈ SKM ਦੇ ਆਗੂ ਰਵਾਨਾ ਹੋਏ ਨੇ, ਜਿਨ੍ਹਾਂ ਦੇ ਵਿੱਚ ਬਲਬੀਰ ਰਾਜੇਵਾਲ, ਡਾਕਟਰ ਦਰਸ਼ਨਪਾਲ ਖਨੌਰੀ ਜਾਣਗੇ ਅਤੇ ਉਹਨਾਂ ਦੇ ਨਾਲ ਜੋਗਿੰਦਰ ਉਗਰਾਹਾਂ ਤੇ ਕਿਸ਼ਨਾ ਪ੍ਰਸਾਦ ਵੀ ਜਾਣਗੇ, ਜਿਹੜੇ ਕਿ ਡੱਲੇਵਾਲ ਦੇ ਨਾਲ ਮੁਲਾਕਾਤ ਕਰਨਗੇ। ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਿਆ ਜਾਵੇਗਾ। ਤਾਂ ਇਸ ਦੌਰਾਨ ਮੁਲਾਕਾਤ ਕਰਕੇ ਕਿਹਾ ਜਾ ਰਿਹਾ ਹੈ ਕਿ ਇਕਜੁੱਟ ਹੋਣ ਦਾ ਪ੍ਰਸਤਾਵ ਵੀ ਰੱਖਿਆ ਜਾਵੇਗਾ ਤੇ ਇਹ ਜਾਣਕਾਰੀ ਵੀ ਸਾਹਮਣੇ ਆਈ ਹੈ ਕਿ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਵੀ ਜਿਹੜਾ ਨਾਲ ਮੌਜੂਦ ਰਹੇਗਾ। ਤਾਂ ਹੋ ਸਕਦਾ ਹੈ ਕਿ ਜਿਹੜਾ ਇਕਜੁੱਟ ਦਾ ਸੁਨੇਹਾ ਹੈ ਉਹ ਅੱਜ ਮੁਲਾਕਾਤ ਦੇ ਦੌਰਾਨ ਸਾਹਮਣੇ ਆ ਜਾਏ, ਕਿਉਂਕਿ ਅੱਗੇ ਵੀ ਗੱਲ ਹੋਈ ਸੀ ਕਿ ਜਿਹੜੀ ਇਕਜੁੱਟ ਹੈ, ਸਾਰੀ ਜਥੇਬੰਦੀਆਂ ਇਕਜੁੱਟ ਹੋ ਕੇ ਲੜਨਗੀਆਂ, ਫਿਰ ਹੀ ਜਿਹੜਾ ਮਸਲੇ ਦਾ ਹੱਲ ਨਿਕਲੇਗਾ। ਤਾਂ ਹੋ ਸਕਦਾ ਹੈ ਕਿ ਅੱਜ ਜਿਹੜੇ ਇਕਜੁੱਟ ਜਿਹੜਾ ਇੱਕ ਦੂਜੇ ਨੂੰ ਸਮਰਥਨ ਹੈ ਉਹ ਦਿੱਤਾ ਜਾਵੇਗਾ ਤੇ ਇਕਜੁੱਟ ਹੋ ਕੇ ਜਿਹੜੀ ਕਿਸਾਨੀ ਸੰਘਰਸ਼ ਦੀ ਲੜਾਈ ਹੈ ਉਹ ਲੜੀ ਜਾਵੇਗੀ ਤੇ ਕੇਂਦਰ ਨੂੰ ਆਪਣੀਆਂ ਮੰਗਾਂ ਮਨਾਉਣ ਦੇ ਲਈ ਮਜਬੂਰ ਕਰਨ ਦੇ ਲਈ ਕਿਸਾਨ ਆਗੂ ਸ਼ਾਇਦ ਅੱਜ ਇਕਜੁੱਟ ਹੋਣਗੇ। ਤਾਂ ਹੋ ਸਕਦਾ ਹੈ ਕਿ ਅੱਜ SKM ਦੇ ਆਗੂ ਅਤੇ ਜਿਹੜੇ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਬੈਠੇ ਨੇ, ਇਹ ਸਾਰੇ ਇਕੱਠੇ ਹੋਣਗੇ, ਸਾਰੀ ਜਥੇਬੰਦੀਆਂ ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜਨਗੀਆਂ। ਤਾਂ ਖਨੌਰੀ ਬਾਰਡਰ ਦੇ ਲਈ SKM ਦੇ ਆਗੂ ਰਵਾਨਾ ਹੋਏ ਨੇ, ਜਿਸ ਦੌਰਾਨ ਜਿਹੜੇ ਮੇਨ ਇਹਨਾਂ ਦੇ ਲੀਡਰ ਨੇ ਉਹ ਵੀ ਜਾ ਕੇ ਗੱਲਬਾਤ ਕਰਨਗੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਤੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਅੱਗੇ ਦੀ ਰਣਨੀਤੀ ਹੈ ਜਿਹੜੀ ਉਹ ਸ਼ਾਇਦ ਅੱਜ ਐਲਾਨੀ ਜਾਵੇਗੀ।